ਇਹ ਘਟਨਾ ਜੀ, ਅਸੀਂ ਜਲੰਧਰ ਡਿਊਟੀ ਚੱਲੇ ਸੀ, ਵੀਆਈਪੀ ਡਿਊਟੀ।
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਅਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ। ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਡਿਊਟੀ ਚੱਲੇ ਸੀ।
ਹੂੰ।
ਸਾਢੇ ਛੇ ਦਾ ਟਾਈਮ ਸੀਗਾ ਅਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਸੰਭਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਅਤੇ ਵਿੱਚ ਗੱਡੀ ਵੱਜ ਗਈ ਤਾਂ।
ਹੂੰ। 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 ਅ, ਵੀਰ ਜੀ, ਕੀ ਨਾਂ ਹੈ ਤੇ?
ਮੇਰਾ ਨਾਂ ਜਗੀਰ ਸਿੰਘ ਜੀ, ਐਸ I.
ਅ, ਕੀ ਘਟਨਾ ਕੀ ਹੋਈ, ਕਿਸ ਤਰ੍ਹਾਂ ਹੋਈ ਹੈ?
ਇਹ ਘਟਨਾ ਜੀ, ਅਸੀਂ ਜਲੰਧਰ ਡਿਊਟੀ ਚੱਲੇ ਸੀ, ਵੀਆਈਪੀ ਡਿਊਟੀ।
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਅਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ। ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਡਿਊਟੀ ਚੱਲੇ ਸੀ।
ਹੂੰ।
ਸਾਢੇ ਛੇ ਦਾ ਟਾਈਮ ਸੀਗਾ ਅਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਸੰਭਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਅਤੇ ਵਿੱਚ ਗੱਡੀ ਵੱਜ ਗਈ ਤਾਂ।
ਹੂੰ। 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 ਓਕੇ।
ਗੱਡੀ ਬਿਲਕੁਲ ਸਲੋਅ ਸੀਗੀ ਜੀ।
ਓਕੇ।
ਹਾਂਜੀ, ਤੇਲ ਪਵਾ ਕੇ ਨਿਕਲੇ ਸੀ।
ਧੁੰਦ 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 ਕਿੰਨੀ ਕੁ ਸੀ ਸਰ?
ਧੁੰਦ ਬਹੁਤ ਜ਼ਿਆਦਾ ਸੀ।
ਹੂੰ।
ਹਾਂਜੀ।
ਕਿੰਨੇ ਕੁ ਮੁਲਾਜ਼ਮ ਸੀ ਗੱਡੀ ਦੇ ਵਿੱਚ?
ਗੱਡੀ ਮੁਲਾਜ਼ਮ ਬਾਈ ਤੇਈ ਹੈਗੇ ਸੀ ਜੀ।
ਸਾਰੇ ਏਐਸਆਈ ਮੁਲਾਜ਼ਮ ਹੀ ਸੀ?
ਇਹ ਐਸ I ਸੀਗੇ ਜੀ।
ਓਕੇ।
ਉੱਥੇ ਆਪਣਾ ਗੱਡੀਆਂ ਜਿਹੜੀ ਮਿਲਦੀਆਂ ਹਰੀ ਝੰਡੀ ਦਿੱਤੀ ਮੁਲਾਜ਼ਮਾਂ ਨੂੰ ਮਿਲਦੀਆਂ ਸੀ ਗੱਡੀਆਂ।
ਅੱਛਾ।
ਇੰਚਾਰਜ ਹੀ ਸੱਦੇ ਸਾਰੇ।
ਓਕੇ।
ਹਾਂਜੀ ਸਰ।
ਮੇਰਾ ਨਾਮ ਭੋਲਾ ਸਿੰਘ ਜੀ। ਇਹ ਡੇਰੇ ਸਾਢੇ ਛੇ ਵਜੇ ਗੱਡੀ ਚੱਲੀ ਹੈ ਜੀ।
ਕਿਹੜੇ ਪਾਸੇ ਜਾਣਾ ਸੀ ਗੱਡੀ ਨੇ?
ਇਹ ਆਪਣੇ ਬੱਟੂ ਜਾਣਾ ਸੀਗਾ ਜੀ।
ਠੀਕ ਹੈ।
ਤੇ ਮਗਰੋਂ ਆ ਕੇ ਮਿੰਨੀ ਗੱਡੀ ਵੱਜੀ ਹੈ ਬੱਸ, ਤੇ ਗਾਂਹ ਵਿੱਚ ਟ- ਟ- ਟਾਹਲੀ ਵੱਜੀ ਹੈ।
ਹੂੰ।
ਕਿੰਨਾ ਕੁ ਨੁਕਸਾਨ ਹੈ ਜੀ ਤੁਹਾਡਾ?
ਕਿੰਨਾ ਹੁਣ ਤੁਹਾਨੂੰ- ਤੁਹਾਡੇ ਸਾਹਮਣੇ ਨੁਕਸਾਨ ਦੇ ਜੀ, ਤੇ ਨਿਆਂ ਦਿੱਤਾ ਜਾਵੇ ਪ੍ਰਸ਼ਾਸਨ ਤੋਂ, ਅਸੀਂ ਇਹੀ ਮੰਗ ਕਰਦੇ ਹਾਂ।
ਹੂੰ।
ਤੇ ਤੁਹਾਡੇ ਡਰਾਈਵਰ ਕੋਈ ਸੱਟਾਂ ਵੱਟਾਂ ਕੋਈ?
ਸਾਡੇ ਡਰਾਈਵਰ ਸਾਡੇ ਨਹੀਂ, ਉਹ ਪੁਲਿਸ ਵਾਲੇ ਫੜਾਉਣ ਨਹੀਂ ਲੱਗੇ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਨਿਆਂ ਦਿੱਤਾ ਜਾਵੇ।
ਧੁੰਦ ਕਰਕੇ ਵਾਪਰਿਆ ਹਾਦਸਾ ਜਾਂ ਕਿਵੇਂ ਮੰਨਦੇ ਹੋ?
ਧੁੰਦ ਕਰਕੇ ਵਾਪਰਿਆ ਜੀ।
ਗੁਰਦੀਪ ਜੀ, ਕੀ ਘਟਨਾ ਕੀ ਹੋਈ ਹੈ? ਮੁਲਾਜ਼ਮਾਂ ਦੇ ਬੱਸ ਸੀ ਜੋ ਐਕਸੀਡੈਂਟ ਹੋਈ ਹੈ।
ਅੱਜ ਸਵੇਰ ਕਰੀਬ ਛੇ ਕੁ ਵਜੇ, ਛੇ ਸਾਢੇ ਛੇ ਵਜੇ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮ ਸਰਕਾਰੀ ਬੱਸ ਦੇ ਵਿੱਚ ਸਵਾਰ ਹੋ ਕੇ ਮਾਣਯੋਗ ਸੀ ਐਮ ਸਾਹਿਬ ਦੀ ਡਿਊਟੀ ਜਲੰਧਰ ਵਿਖੇ ਜਾ ਰਹੇ ਸੀ। ਜਦੋਂ ਚੜੇਵਣ ਦੇ ਨੇੜੇ ਪਹੁੰਚੇ ਤੇ ਉੱਥੇ ਸੜਕ ਦੇ ਵਿਚਕਾਰ ਇੱਕ ਡੀ ਮਾਡਲ ਟਰੱਕ ਖੜਾ ਸੀ ਕਾਰ ਸੇਵਾ ਵਾਲਿਆਂ ਦਾ, ਡਰਾਈਵਰ ਦੀ ਲਾਪਰਵਾਹੀ ਦੇ ਨਾਲ ਉੱਥੇ ਵਿਚਾਲੇ ਲੱਗਿਆ ਹੋਇਆ ਸੀ।
ਹੂੰ।
ਉਹਦੇ ਵਿੱਚ ਧੁੰਦ ਦੇ ਕਾਰਨ ਬੱਸ ਟਕਰਾ ਗਈ, ਜਿਹਦੇ ਨਾਲ ਸਾਡੇ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ। ਕਰੀਬ ਗਿਆਰਾਂ ਕੁ ਮੁਲਾਜ਼ਮ ਸੀਗੇ ਜਿਹਨਾਂ ਦੇ ਸੱਟਾਂ ਵੱਜੀਆਂ। ਉਹਨਾਂ ਨੂੰ ਅਸੀਂ ਲਿਆ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜੀ, ਜੋ ਜੇਰੇ ਇਲਾਜ ਹਨ।
ਅ,
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।